ਜੇਕਰ ਤੁਹਾਡਾ ਵੀ ਹੈ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਲੌਕਰ ਤਾਂ ਹੋ ਜਾਓ ਸਾਵਧਾਨ, ਕਿਤੇ ਤੁਸੀਂ ਵੀ ਨਾ ਗਵਾ ਲੈਣਾ ਆਪਣਾ ਕੀਮਤੀ ਸਮਾਨ। ਹਰਿਆਣਾ ਦੇ ਪਰਿਵਾਰ ਦੇ ਨਾਲ ਹੋਇਆ ਵੱਡਾ ਧੋਖਾ। ਅਕਸਰ ਹੀ ਲੋਕ ਸੁਰੱਖਿਆ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਆਪਣਾ ਕੀਮਤੀ ਸਮਾਨ, ਸੋਨਾ, ਚਾਂਦੀ ਜਾਂ ਫਿਰ ਹੋਰ ਕੀਮਤੀ ਵਸਤਾਂ ਨੂੰ ਬੈਂਕ ਲੋਕਰ ਦੇ ਵਿੱਚ ਰੱਖਣਾ ਹੀ ਮੁਨਾਸਬ ਸਮਝਦੇ ਨੇ, ਪਰ ਅੱਖਾਂ ਬੰਦ ਕਰਕੇ ਬੈਂਕ ਅਧਿਕਾਰੀਆਂ ਦੇ ਉੱਪਰ ਕੀਤਾ ਗਿਆ ਵਿਸ਼ਵਾਸ ਕਈ ਵਾਰ ਵੱਡੇ ਧੋਖੇ ਦੀ ਵਜ੍ਹਾ ਬਣ ਜਾਂਦਾ ਹੈ। ਅਜਿਹਾ ਹੀ ਮਾਮਲਾ ਹਰਿਆਣਾ ਦੇ ਕਰਨਾਲ ਤੋਂ ਸਾਹਮਣੇ ਆਇਆ, ਜਿੱਥੇ ਕਿ ਪੰਜਾਬ ਨੈਸ਼ਨਲ ਬੈਂਕ ਦੇ ਲੋਕਰ ਦੇ ਵਿੱਚੋਂ ਲਗਭਗ ਤੀਹ ਤੋਂ ਪੈਂਤੀ ਤੋਲੇ ਸੋਨਾ ਹੀ ਗਾਇਬ ਹੋ ਗਿਆ। ਦੱਸਿਆ ਜਾ ਰਿਹਾ ਕਿ ਪੀੜਤ ਪਰਿਵਾਰ ਜਦੋਂ ਬੈਂਕ ਦੇ ਵਿੱਚੋਂ ਸੋਨਾ ਲੈਣ ਦੇ ਲਈ ਗਿਆ ਤਾਂ ਲੋਕਰ ਵੇਖ ਕੇ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਕਿਉਂਕਿ ਬਹੁਤ ਸਾਰੇ ਪਰਸ ਖਾਲੀ ਪਏ ਸਨ ਅਤੇ ਕੀਮਤੀ ਸੋਨੇ ਚਾਂਦੀ ਦੇ ਗਹਿਣੇ ਉੱਥੋਂ ਗਾਇਬ ਸਨ। ਇਹ ਮਾਮਲਾ ਕਰਨਾਲ ਦੇ ਪੁਰਾਣੀ ਤਹਿਸੀਲ ਦੇ ਨੇੜੇ ਬਣੀ ਪੰਜਾਬ ਨੈਸ਼ਨਲ ਬੈਂਕ ਦੀ ਸ਼ਾਖਾ ਦੇ ਨਾਲ ਸੰਬੰਧਿਤ ਹੈ। ਜਾਣਕਾਰੀ ਮਿਲਣ ਤੇ ਮੌਕੇ ਦੇ ਉੱਪਰ ਪੁਲਿਸ ਪਹੁੰਚਦੀ ਹੈ ਅਤੇ ਬੈਂਕ ਅਧਿਕਾਰੀਆਂ ਦੇ ਕੋਲੋਂ ਪੁੱਛਗਿੱਛ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਦੂਜੇ ਪਾਸੇ ਬੈਂਕ ਦੇ ਮੈਨੇਜਰ ਨੇ ਇਸ ਮਾਮਲੇ ਨੂੰ ਲੈ ਕੇ ਕੁਝ ਵੀ ਕਹਿਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਜੋਤੀ ਨਾਮਕ ਪੀੜਤ ਮਹਿਲਾ ਨੇ ਦੱਸਿਆ ਕਿ O B C bank ਤੋਂ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਉਹਨਾਂ ਦਾ ਖਾਤਾ ਸ਼ਿਫਟ ਹੋਇਆ ਸੀ ਅਤੇ ਸੁਭਾਸ਼ ਗੇਟ ਨੇੜੇ ਉਹ ਰਹਿੰਦੀ ਹੈ। ਉਸਨੇ ਦੱਸਿਆ ਕਿ ਉਸ ਦਾ ਪਹਿਲਾ ਜਿਹੜਾ ਖਾਤਾ ਹੈ ਉਹ ਓਰੀਐਂਟ ਬੈਂਕ ਆਫ ਕਾਮਰਸ ਦੇ ਵਿੱਚ ਸੀ ਅਤੇ ਉਸ ਤੋਂ ਬਾਅਦ ਦੇ ਵਿੱਚ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਮਰਜ ਕੀਤੇ ਜਾਣ ਦੇ ਚਲਦਿਆਂ ਲੋਕਰ ਵੀ ਸ਼ਿਫਟ ਕਰ ਦਿੱਤਾ ਗਿਆ, ਜਿਸ ਦੇ ਚਲਦਿਆਂ ਉਹਨਾਂ ਦਾ ਲੋਕਰ ਦੇ ਵਿੱਚ ਪਿਆ ਹੋਇਆ ਸਮਾਨ ਵੀ ਬੈਂਕ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਸੀ। ਕਿਉਂਕਿ ਹੁਣ ਉਹਨਾਂ ਦੇ ਘਰ ਦੇ ਵਿੱਚ ਵਿਆਹ ਸਮਾਗਮ ਹੈ, ਅਜਿਹੇ ਦੇ ਵਿੱਚ ਉਹ ਆਪਣੇ ਗਹਿਣੇ ਲੈਣ ਦੇ ਲਈ ਬੈਂਕ ਆਈ ਸੀ, ਪਰ ਜਦੋਂ ਲੋਕਰ ਨੂੰ ਦੇਖਿਆ ਤਾਂ ਉਹ ਟੁੱਟਿਆ ਹੋਇਆ ਸੀ, ਅੰਦਰ ਪਿਆ ਹੋਇਆ ਸਮਾਨ ਵੀ ਗਾਇਬ ਸੀ, ਜਿਸ ਤੋਂ ਵੇਖ ਕੇ ਉਹ ਹੈਰਾਨ ਰਹਿ ਗਏ। ਘਰ ਦੇ ਆਲੇ ਦੁਆਲੇ ਚੋਰੀ ਦੀਆਂ ਘਟਨਾਵਾਂ ਅਕਸਰ ਹੁੰਦੀਆਂ ਨੇ ਅਤੇ ਉਹਨਾਂ ਸੋਚਿਆ ਸੀ ਕਿ ਜੋ ਵੀ ਕੀਮਤੀ ਸਮਾਨ ਘਰ ਦੇ ਵਿੱਚ ਪਿਆ ਉਸ ਨੂੰ ਬੈਂਕ ਦੇ ਲੋਕਰ ਦੇ ਵਿੱਚ ਰੱਖਣਾ ਹੀ ਸਹੀ ਹੋਵੇਗਾ। ਜੋਤੀ ਦੇ ਅਨੁਸਾਰ ਉਸ ਦੀਆਂ ਤਿੰਨ ਭੈਣਾਂ ਨੇ ਅਤੇ ਉਹਨਾਂ ਨੇ ਇਕੱਠੇ ਹੀ ਸਾਰੇ ਗਹਿਣੇ ਬੈਂਕ ਦੇ ਲੋਕਰ ਵਿੱਚ ਸੁਰੱਖਿਅਤ ਰੱਖਣੇ ਹੀ ਸਹੀ ਸਮਝੇ, ਪਰ ਜਦੋਂ ਲੋਕਰ ਦੀ ਜਾਂਚ ਕੀਤੀ ਗਈ ਤਾਂ ਵੱਡੇ ਪਰਸ ਖਾਲੀ ਮਿਲੇ ਅਤੇ ਛੋਟੇ ਪਰਸਾਂ ਦੇ ਵਿੱਚ ਕੁਝ ਸੋਨਾ ਅਤੇ ਚਾਂਦੀ ਪਿਆ ਸੀ, ਪਰ ਮੁੱਖ ਗਹਿਣੇ ਗਾਇਬ ਸਨ। ਜੋਤੀ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਸ ਦੇ ਘਰ ਦੇ ਆਲੇ ਦੁਆਲੇ ਚੋਰੀ ਦੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ, ਇਸ ਲਈ ਮੈਨੂੰ ਬੈਂਕ ਦੇ ਵਿੱਚ ਹੀ ਸੋਨਾ ਰੱਖਣਾ ਜਿਹੜਾ ਕਿ ਸਹੀ ਲੱਗਿਆ, ਪਰ ਉਹਨਾਂ ਨੂੰ ਸੀ ਪਤਾ ਕਿ ਬੈਂਕ ਦੇ ਵਿੱਚ ਵੀ ਉਹਨਾਂ ਦਾ ਇਹ ਕੀਮਤੀ ਸਮਾਨ ਸੁਰੱਖਿਅਤ ਨਹੀਂ ਹੈ।
ਬੈਂਕ ਦੇ ਅਧਿਕਾਰੀ ਦਾਅਵਾ ਤਾਂ ਕਰਦੇ ਨੇ ਕਿ ਬੈਂਕ ਦੇ ਲੋਕਰ ਦੇ ਵਿੱਚ ਪਿਆ ਹੋਇਆ ਸਮਾਨ ਸੁਰੱਖਿਅਤ ਆ, ਫਿਰ ਵੀ ਅਜਿਹੀਆਂ ਘਟਨਾਵਾਂ ਕਿਵੇਂ ਵਾਪਰ ਜਾਂਦੀਆਂ ਨੇ, ਉਹ ਸੁਰੱਖਿਆ ਇੰਤਜ਼ਾਮਾਂ ਦੇ ਉੱਪਰ ਵੱਡੇ ਸਵਾਲ ਖੜੇ ਕਰਦੀਆਂ ਨੇ। ਉਹਨਾਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ, ਪੀੜਤ ਪਰਿਵਾਰ ਦੇ ਮੁਤਾਬਕ ਉਹਨਾਂ ਨੇ ਆਪਣੇ ਬੈਂਕ ਲੋਕਰ ਦੇ ਵਿੱਚ ਸੋਨੇ ਦੇ ਸੈੱਟ, ਚੈਨ, ਬ੍ਰੈਸਲੇਟ, ਕੰਨਾਂ ਦੀਆਂ ਵਾਲੀਆਂ ਆਦਿ ਰੱਖਿਆ ਹੋਇਆ ਸੀ, ਜੋ ਹੁਣ ਗਾਇਬ ਹੋ ਗਿਆ। ਉਹਨਾਂ ਕਿਹਾ ਕਿ ਇਹ ਸਮੱਗਰੀ ਤੀਹ ਤੋਂ ਪੈਂਤੀ ਤੋਲੇ ਦੇ ਕਰੀਬ ਬਣਦੀ ਹੈ। ਹੁਣ ਵੱਡਾ ਸਵਾਲ ਇਹ ਉੱਠਦਾ ਕਿ ਜੇਕਰ ਬੈਂਕ ਦੇ ਲੋਕਰ ਦੇ ਵਿੱਚ ਵੀ ਪਿਆ ਹੋਇਆ ਸਮਾਨ ਸੁਰੱਖਿਅਤ ਨਹੀਂ, ਤਾਂ ਫਿਰ ਹੋਰ ਕਿਹੜੀ ਥਾਂ ਨੂੰ ਜ਼ਿਆਦਾ ਮਹਿਫੂਜ਼ ਸਮਝਿਆ ਜਾਵੇ? ਜਦੋਂ ਬੈਂਕ ਅਧਿਕਾਰੀਆਂ ਨਾਲ ਇਸ ਸੰਬੰਧੀ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਪਰਿਵਾਰ ਦੇ ਨਾਲ ਕੋਈ ਵੀ ਜਾਣਕਾਰੀ ਸਾਂਝੀ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ, ਜਦਕਿ ਔਰਤ ਨੇ ਬੈਂਕ ਅਧਿਕਾਰੀਆਂ ਦੀ ਸ਼ਿਕਾਇਤ ਪੁਲਿਸ ਦੇ ਕੋਲ ਕੀਤੀ ਹੈ ਅਤੇ ਪੁਲਿਸ ਜਦੋਂ ਮੌਕੇ ਦੇ ਉੱਪਰ ਪਹੁੰਚੀ ਹੈ ਤੇ ਪੁੱਛਗਿੱਛ ਸ਼ੁਰੂ ਕੀਤੀ ਗਈ ਤਾਂ ਬੈਂਕ ਦੇ ਮੁਲਾਜ਼ਮਾਂ ਅਤੇ ਕਰਮਚਾਰੀਆਂ ਤੋਂ ਇਲਾਵਾ ਅਧਿਕਾਰੀਆਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਅਣਜਾਣਤਾ ਪ੍ਰਗਟਾਈ ਗਈ। ਉਹਨਾਂ ਕਿਹਾ ਕਿ ਉਹਨਾਂ ਨੂੰ ਇਸ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ, ਜਿਸ ਤੋਂ ਬਾਅਦ ਪੀੜਤ ਪਰਿਵਾਰ ਨੇ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਹੈ ਤੇ ਹੁਣ ਪੁਲਿਸ ਵੀ ਵੱਖ-ਵੱਖ ਪਹਿਲੂਆਂ ਤੋਂ ਇਸ ਮਾਮਲੇ ਦੀ ਤਫਤੀਸ਼ ਦੇ ਵਿੱਚ ਜੁਟੀ ਹੋਈ ਹੈ। ਸੋ ਇਹ ਖਬਰ ਇਸ ਕਰਕੇ ਤੁਹਾਡੇ ਨਾਲ ਸਾਂਝੀ ਕਰਨਾ ਬੇਹੱਦ ਜ਼ਰੂਰੀ ਹੋ ਜਾਂਦਾ ਹੈ ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਨੇ ਜੋ ਕਿ ਆਪਣੇ ਸੋਨੇ ਚਾਂਦੀ ਦੇ ਗਹਿਣੇ ਤੋਂ ਇਲਾਵਾ ਹੋਰ ਕੀਮਤੀ ਸਮਾਨ ਨੂੰ ਬੈਂਕ ਲੋਕਰਾਂ ਦੇ ਵਿੱਚ ਰੱਖਣਾ ਮੁਨਾਸਬ ਸਮਝਦੇ ਨੇ, ਪਰ ਜਦੋਂ ਇਸ ਤਰ੍ਹਾਂ ਦੇ ਮਾਮਲੇ ਲਗਾਤਾਰ ਸਾਹਮਣੇ ਆਉਂਦੇ ਨੇ ਤਾਂ ਫਿਰ ਸੁਰੱਖਿਆ ਇੰਤਜ਼ਾਮਾਂ ਤੇ ਤਾਂ ਸਵਾਲ ਖੜਾ ਹੁੰਦਾ ਹੀ ਹੈ, ਸਗੋਂ ਉਪਭੋਗਤਾਵਾਂ ਦਾ ਬੈਂਕ ਦੇ ਪ੍ਰਤੀ ਵਿਸ਼ਵਾਸ ਅਤੇ ਭਰੋਸਾ ਵੀ ਘਟਣਾ ਸੁਭਾਵਿਕ ਹੈ। Bureau report, Hamdard T V.